ਪਿੰਡ ਤਾਂ ਦੂਰ ਦੀ ਗੱਲ ਆ, ਇੱਥੋਂ ਬਾਹਰ ਆ ਕੇ ਦਿਖਾਵੇ। ਜਿੱਤ ਕਿੱਥੇ ਰਿਹਾ? ਡਰਦਾ ਤੜਕੇ ਦਾ ਅੰਦਰ ਵੜਿਆ ਵਾ, ਬਾਥਰੂਮ 'ਚ ਵੜ ਜਾਂਦਾ, ਨਿਕਲ ਜਾਂਦਾ। ਇੱਥੇ ਗੱਲ ਤਾਂ ਕਰੇ ਸਾਡੇ ਨਾਲ ਕਿ ਯਾਰ। ਇਹ ਅਸਤੀਫਾ ਦੇ ਕੇ ਬਾਹਰ ਆ ਜੇ, ਜੱਫੀ ਪਾ ਕੇ ਮਿਲਾਂਗੇ। ਫਕੀਰ ਇਹੋ ਜਿਹੇ ਫਕੀਰ ਹੁੰਦੇ ਆ? ਪਤੰਦਰ ਐਡੇ ਐਡੇ ਜੁੰਡੇ ਰੱਖੀ ਬੈਠਾ ਯਾਰ, ਇਹ ਫਕੀਰ ਆ? ਮੌਜ ਇਹੋ ਜਿਹੀ ਮੌਜ ਹੁੰਦੀ ਹੈ ਜਿਹੜਾ ਵਿਰੋਧ ਹੋਈ ਜਾਵੇ, ਕਿਸਾਨ ਮਾਰੀ ਚੱਲੋ, ਮੌਜ 'ਚ ਹੈ।
ਸਰਸੇ ਵਾਲਾ ਵੀ ਤਾਂ ਫਕੀਰ ਹੀ ਸੀਗਾ।
ਨਹੀਂ ਗੁੱਸਾ ਸਾਨੂੰ, ਗੁੱਸਾ ਬੀਜੇਪੀ ਨਾਲ, ਬੀਜੇਪੀ ਦਾ ਚਮਚਾ ਬਣਿਆ ਵਾ। ਸਾਨੂੰ ਤਾਂ ਚਮਚੇ ਕੜਛੀਆਂ ਨਾਲ ਗੁੱਸਾ ਹੈ, ਜਿਹੜਾ ਬੀਜੇਪੀ ਨੂੰ ਫਰੋਖਤ ਕਰੂਗਾ ਉਹਦੇ ਨਾਲ ਗੁੱਸਾ ਹੀ ਗੁੱਸਾ ਹੈ।
ਸ਼ਾਂਤਮਈ ਪ੍ਰਦਰਸ਼ਨ ਕਰਦੇ ਆ, ਗੋਲੇ ਮਾਰਨ ਦਾ ਕੀ ਮਤਲਬ ਹੈ? ਇਹਨਾਂ ਅੱਥਰੂ ਗੋਲੇ ਮਾਰੇ ਇਹਨਾਂ ਨੇ ਸਾਡੇ, ਆਰਾਮ ਨਾਲ ਬੈਠੇ ਆ, ਬੁਛਾੜਾਂ ਮਾਰੀਆਂ ਪਾਣੀ ਦੀਆਂ। ਸਾਡਾ ਗੁਨਾਹ ਕੀ ਆ? ਅਸੀਂ ਆਪਦੇ ਹੱਕ ਲੈਣ ਗਏ ਆ। ਹੱਕ ਲੈਣਾ ਤਾਂ ਉਹਦਾ ਹੱਕ ਆ, ਅਧਿਕਾਰ ਆ, ਹੱਕ ਲੈਣ ਗਏ ਆ ਅਸੀਂ। ਹੱਕ ਲੈਣ ਗਏ ਤੇ ਗੋਲੀਆਂ।
ਇਹਨੂੰ ਤਾਂ ਡੋਲੀ ਵੀ ਤੁਰ ਜਾਂਦੀ, ਇਹਨੂੰ ਕਹੇ ਆ ਜਾ ਪਾਈਏ ਟਾਇਰਾਂ ਤੇ ਪਾਣੀ ਅਸੀਂ ਵੀ ਤੇਰੇ।
ਗੁੱਸਾ ਹੋਵੇ ਕਿਉਂ ਨਾ? ਦੇਖੋ, ਅਸੀਂ ਆਪਦੀਆਂ ਮੰਗਾਂ ਜਾਇਜ਼ ਜਿਹੜੀਆਂ ਸਰਕਾਰ ਮੰਨ ਚੁੱਕੀ ਹੈ, ਸਰਕਾਰ ਦੇ ਚੋਣ ਮੈਨੀਫੈਸਟੋ ਦਾ ਹਿੱਸਾ ਹੈ। ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਐਮਐਸਪੀ ਤੇ ਗਰੰਟੀ ਕਾਨੂੰਨ ਦੇਵਾਂਗੇ, ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਰਾਂਗੇ, ਪਿਛਲੇ ਅੰਦੋਲਨ ਦੌਰਾਨ ਮੰਨਿਆ ਲਖੀਮਪੁਰ ਖੀਰੀ ਦੀ ਘਟਨਾ ਦਾ ਇਨਸਾਫ ਦੇਵਾਂਗੇ, ਅਸੀਂ ਬਿਜਲੀ ਬਿੱਲ 2020 ਸੋਧ ਬਿੱਲ ਹੈ ਜਿਹੜਾ ਉਹਨੂੰ ਖਤਮ ਕਰਾਂਗੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਕਮਿਟਮੈਂਟ ਸਾਡੇ ਨਾਲ ਹੋ ਚੁੱਕੀ ਹੈ। ਸਰਕਾਰ ਉਸ ਕਮਿਟਮੈਂਟ ਤੋਂ ਭੱਜੀ ਹੈ। ਉਹ ਕਮਿਟਮੈਂਟ ਯਾਦ ਕਰਵਾਉਣ ਲਈ, ਆਪਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਪੀਸਫੁਲੀ, ਸ਼ਾਂਤਮਈ ਆਪਦਾ ਧਰਨਾ ਆਪਦੀ ਰਾਜਧਾਨੀ 'ਚ ਦੇਣ ਜਾ ਰਹੇ ਹਾਂ। ਸਰਕਾਰ ਨੇ ਮਜ਼ਬੂਤ ਬੈਰੀਕੇਡਿੰਗ ਕੀਤੀ, ਸਾਡੇ ਤੇ ਸਿੱਧੀਆਂ ਗੋਲੀਆਂ ਚਲਾਈਆਂ, ਉਹ ਗੋਲੇ ਸਿੱਟੇ, ਉਹ ਬਰੂਦ ਸਾਡੇ ਤੇ ਵਰਸਾਇਆ, ਜਿਹੜਾ ਸ਼ਾਇਦ ਮੁਲਕ ਤੋਂ ਮੁਲਕ ਦੀ ਜੰਗ ਲੱਗ ਜੇ ਉੱਥੇ ਵੀ ਬੈਨ ਹੈ। ਉਹ ਸਾਡੇ ਦੇਸ਼ ਦੇ ਅੰਨਦਾਤੇ ਤੇ ਕਿਸਾਨ ਦੇ ਉੱਤੇ ਗੋਲੀਬਾਰੀ ਕਰਕੇ ਕਿਸਾਨਾਂ ਨੂੰ, ਸੈਂਕੜੇ ਕਿਸਾਨਾਂ ਜਿਨ੍ਹਾਂ ਦੀਆਂ ਛਾਤੀਆਂ 'ਚ ਗੋਲੀਆਂ ਮਾਰੀਆਂ, ਅੱਖਾਂ ਤੋਂ ਅੰਨ੍ਹੇ ਕੀਤਾ ਹੈ, ਘਰਾਂ ਦੇ ਚਿਰਾਗ ਬੁਝਾਏ ਆ ਸ਼ੁਭਕਰਨ ਬੱਲੋ ਵਰਗੇ। ਗੁੱਸਾ ਕਿਵੇਂ ਨਾ ਹੋਵੇ? ਅੱਜ ਸਾਡੇ 'ਚ ਗੁੱਸਾ ਸੀ, ਸਵਾਲਾਂ ਦੇ ਜਵਾਬ ਦੇ ਕੇ ਜਾ। ਕੀ ਸਾਡੀਆਂ ਇਹ ਮੰਗਾਂ ਜਿਹੜੀਆਂ ਤੁਸੀਂ ਮੰਨ ਚੁੱਕੇ ਆ, ਉਹਨਾਂ ਨੂੰ ਲਾਗੂ ਕਰਵਾਉਣਾ ਸਾਡਾ ਪ੍ਰੋਟੈਸਟ ਕੀ ਗਲਤ ਹੈ? ਜੇ ਸਹੀ ਹੈ ਤਾਂ ਸਾਡਾ ਮੁੰਡਾ ਸ਼ਹੀਦ ਕਿਉਂ ਕੀਤਾ ਗਿਆ ਸਿੱਧੀ ਗੋਲੀ ਮਾਰ ਕੇ? ਲੋਕ ਅੱਖਾਂ ਤੋਂ ਅੰਨ੍ਹੇ ਕਿਉਂ ਕੀਤੇ ਗਏ? ਲੋਕਾਂ ਦਾ ਲੱਖਾਂ ਰੁਪਈਏ ਦਾ ਟਰੈਕਟਰ ਟਰਾਲੀਆਂ ਤੁਸੀਂ ਭੰਨ ਕੇ ਤਬਾਹ ਕੀਤੀਆਂ ਉੱਥੇ। ਉਹਨਾਂ ਸਵਾਲਾਂ ਦਾ ਜਵਾਬ ਮੰਗਦੇ ਸੀ, ਪਰ ਇੱਥੋਂ ਦਾ ਜਿਹੜਾ ਕੈਂਡੀਡੇਟ ਹੈ ਬੀਜੇਪੀ ਦਾ ਹੰਸ ਰਾਜ ਹੰਸ, ਉਹ ਸਵਾਲਾਂ ਦਾ ਜਵਾਬ ਦੇਣ ਤੋਂ ਭੱਜਿਆ। ਲੋਕਾਂ ਦਾ ਗੁੱਸਾ ਸੀ, ਪੁਰਜ਼ੋਰ ਵਿਰੋਧ, ਵੱਡਾ ਵਿਰੋਧ ਹੋਇਆ।